ਟੀਕਾ ਲੱਗਿਆ ਵਾ ਕਿ ਨਹੀਂ?
ਇਹਦੇ ਟੀਕਾ ਭਰਾ।
ਸਾਹਮਣੇ ਇੱਧਰ ਤੁਸੀਂ ਜਰਸੀ ਦੇਖ ਸਕਦੇ ਹੋ, ਇਹਦੇ ਨਾਲ ਵੱਛੀ ਹੈਗੀ। ਇੱਕ ਦੇ ਟੀਕਾ ਲੱਗਿਆ ਵਾ ਤੇ ਇੱਕ ਦੇ ਹਜੇ ਨਹੀਂ ਲੱਗਿਆ। ਚਾਹੇ ਤੁਸੀਂ ਤੋਕੜਾ ਮੰਨ ਲਓ ਤੇ ਚਾਹੇ ਤੋਕੜ ਗੱਬਣ ਮੰਨ ਲਓ। ਤੇ ਬਾਕੀ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ, ਜੋ ਮੁੱਲ ਆ ਉਹ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਉਸ ਤੋਂ ਬਾਅਦ ਤੁਹਾਨੂੰ ਟੀਕਾ ਤੇ ਮਾੜਾ ਮੋਟਾ ਹੋ ਜੂ ਮੌਕੇ ਤੇ ਮਾਣ ਤਾਣ।
ਚਲੋ ਕਰ ਲਾਂਗੇ ਕੋਈ ਨੀ।
ਠੀਕ ਹੈ।
ਉਹ ਰੱਖਿਆ ਜਾਇਜ਼ ਹੀ ਹੈ।
ਹਾਂ, ਰੱਖਿਆ ਤਾਂ ਊਂ ਜਾਇਜ਼ ਹੀ ਆ ਦੋਸਤੋ ਤਕਰੀਬਨ। ਫੇਸ ਦੀ ਸੋਹਣੀ ਆ, ਦੇਖ ਸਕਦੇ ਹੋ। ਸਰੀਰ ਦਾ ਢਾਂਚਾ ਵੀ ਚੰਗਾ ਵਾ, ਸੋਹਣਾ ਗਾ। ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਲਿਓ। ਦੋਵਾਂ ਦਾ ਆਪਾਂ ਜੇ ਲਾਈਏ ਤਾਂ ਬਿਆਸੀ ਹਜ਼ਾਰ ਬਣਦਾ ਗਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀਆਂ ਤੁਸੀਂ ਦੋ ਗਾਵਾਂ ਦੇਖ ਰਹੇ ਹੋ, ਇਹ ਵਿਕਾਊ ਆ ਗਈਆਂ। ਇੱਕ ਜਰਸੀ ਹੈ ਤੇ ਇੱਕ ਐਚ ਐਫ ਆ ਗਈ। ਤੇ ਇਹ ਐਚ ਐਫ ਆ ਗਈ, ਚੰਗੇ ਕੱਦ ਕਾਠ ਦੇ ਵਿੱਚ ਹੈਗੀ ਤੇ ਇਹਦਾ ਬੱਚਾ ਐਕਸਪਾਇਰ ਹੈਗਾ। ਤੇ ਸਾਹਮਣੇ ਇੱਧਰ ਤੁਸੀਂ ਜਰਸੀ ਦੇਖ ਸਕਦੇ ਹੋ, ਇਹਦੇ ਨਾਲ ਵੱਛੀ ਹੈਗੀ। ਇੱਕ ਦੇ ਟੀਕਾ ਲੱਗਿਆ ਵਾ ਤੇ ਇੱਕ ਦੇ ਹਜੇ ਨਹੀਂ ਲੱਗਿਆ। ਚਾਹੇ ਤੁਸੀਂ ਤੋਕੜਾ ਮੰਨ ਲਓ ਤੇ ਚਾਹੇ ਤੋਕੜ ਗੱਬਣ ਮੰਨ ਲਓ। ਤੇ ਬਾਕੀ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਦੋਵਾਂ ਚੋਂ ਕੋਈ ਵੀ ਤੁਹਾਨੂੰ ਨਗ ਪਸੰਦ ਆਉਂਦਾ ਗਾ ਜਾਂ ਕਈ ਵਾਰੀ ਦੋਵੇਂ ਹੀ ਖਰੀਦਣੇ ਆ, ਤਾਂ ਤਸੱਲੀ ਤੁਸੀਂ ਪੂਰੀ ਫੁੱਲ ਕਰ ਸਕਦੇ ਹੋ ਕਿ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਨੀ ਆ ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ। ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ, ਜੋ ਮੁੱਲ ਆ ਉਹ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਆਜੋ ਆਪਾਂ ਬਾਈ ਦੇ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਆਪਣਾ ਨਾਂ ਦੱਸ ਦਿਓ।
ਨਾਂ ਕਾਲਾ ਜੀ ਮੇਰਾ।
ਠੀਕ ਹੈ। ਤੇ ਬਾਈ ਜਿਹੜੀਆਂ ਆਪਾਂ ਇਹ ਦੋ ਗਾਵਾਂ ਵੇਚਣ ਲੱਗੇ ਆ, ਆਪਣੀਆਂ ਘਰ ਦੀਆਂ ਹੀ ਆ ਇਹ?
ਹਾਂ, ਘਰ ਦੇ ਘਰ ਦੇ।
ਠੀਕ ਹੈ। ਵਪਾਰ ਦਾ ਤਾਂ ਨਹੀਂ ਕੋਈ ਕੰਮ?
ਨਾ ਨਾ, ਕੋਈ ਨਹੀਂ।
ਠੀਕ ਹੈ। ਤੇ ਆਪਾਂ ਇਧਰੋਂ ਪਹਿਲੇ ਨੰਬਰ ਤੋਂ ਇਧਰੋਂ ਸ਼ੁਰੂ ਕਰ ਲੈਂਦੇ ਆ, ਜਰਸੀ ਤੋਂ।
ਠੀਕ ਹੈ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਆਹ ਵੱਛੀ ਹੈ।
ਅੱਛਾ, ਇਹ ਵੱਛੀ ਹੈ ਮਗਰ?
ਹਾਂ।
ਜਰਸੀ ਦੀ ਕੋਈ ਵੱਛੀ ਹੈਗੀ ਦੋਸਤੋ।
ਤਿੰਨ ਮਹੀਨੇ ਹੋ ਗਏ ਇਹਨੂੰ।
ਤੇ ਤਿੰਨ ਕੁ ਮਹੀਨੇ ਹੋ ਗਏ?
ਹਾਂ।
ਠੀਕ ਹੈ, ਤਿੰਨ ਮਹੀਨੇ ਹੋ ਗਏ ਇਹਨੂੰ ਸੂਈ ਨੂੰ ਤੇ ਮਗਰ ਵੱਛੀ ਆ ਇਹਦੇ।
ਹਾਂ।
ਤੇ ਮਿਲਦੀ ਵੱਛੀ ਦੇ ਹੀ ਹੈ?
ਨਾ ਨਾ, ਪੂਰੀ ਵੱਛੀ ਬੁੱਛੀ ਛੱਡੀ ਹੈ।
ਅੱਛਾ, ਬਿਨਾਂ ਵੱਛੀ ਤੋਂ ਹੀ ਮਿਲ ਪੈਂਦੀ ਆ।
ਹਾਂ।
ਠੀਕ ਹੈ। ਤੇ ਉਹ ਨਿਆਣਾ ਪਾਉਣ ਦੀ ਲੋੜ ਆ ਕਿ ਨਹੀਂ?
ਨਿਆਣਾ ਹੀ ਪਾਉਣਾ ਪਾ ਲੈਣਾ ਪਾ।
ਨਹੀਂ ਪਾਉਣਾ ਨਾ ਪਾਵੇ, ਉਵੇਂ ਹੀ ਮਿਲ ਪੈਂਦੀ ਆ।
ਹਾਂ, ਇਹ ਮਰਜ਼ੀ ਹੈ।
ਠੀਕ ਹੈ। ਤੇ ਦੁੱਧ ਕਿੰਨਾ ਹੋਊ ਹੁਣ?
ਉਹ ਤਾਂ ਹੋ ਗਿਆਰਾਂ ਲੀਟਰ।
ਗਿਆਰਾਂ ਲੀਟਰ ਹੁਣ ਦੋਨਾਂ ਟਾਈਮਾਂ ਦਾ ਹੈਗਾ।
ਹਾਂ।
ਠੀਕ ਆ। ਤੇ ਊਂ ਮਿਲਦੀ ਕਿਵੇਂ ਆ, ਸਾਫ ਸੁਥਰੀ ਹੈ ਜਮਾਂ?
ਹਾਂ, ਸਾਫ ਹੈ ਥਣ ਪੂਰਾ।
ਵਧੀਆ ਮਿਲ ਪੈਂਦੀ ਹੈ? ਠੀਕ ਹੈ। ਤੇ ਥਣ ਥੁਣ ਕਿਵੇਂ ਆ?
ਥਣ ਥੁਣ ਓਕੇ।
ਜਮਾਂ ਓਕੇ ਆ ਚਾਰੇ?
ਹਾਂ, ਮੈਂ ਦੋ ਡੰਗ।
ਠੀਕ ਹੈ, ਭਾਵੇਂ ਆਪਦੀ ਤਸੱਲੀ ਕਰਕੇ ਲੈ ਜੇ।
ਹਾਂ।
ਠੀਕ ਹੈ, ਤੇ ਆਪਾਂ ਮੁੱਲ ਕਿੰਨਾ ਰੱਖਿਆ ਇਹਦਾ?
ਮੁੱਲ ਇਹਦਾ ਰੱਖਿਆ ਬਿਆਲੀ ਹਜ਼ਾਰ।
ਇਹਦਾ ਬਿਆਲੀ ਹਜ਼ਾਰ।
ਹਾਂ।
ਠੀਕ ਆ, ਤੇ ਮਾੜਾ ਮੋਟਾ ਹੋ ਜੂ ਮੌਕੇ ਤੇ ਮਾਣ ਤਾਣ।
ਚਲੋ ਕਰ ਲਾਂਗੇ, ਕੋਈ ਨਹੀਂ।
ਠੀਕ ਹੈ।
ਹੁਣ ਰੱਖਿਆ ਜਾਇਜ਼ ਜਿਹੀ ਹੈ।
ਹਾਂ, ਰੱਖਿਆ ਤਾਂ ਊਂ ਜਾਇਜ਼ ਜਿਹਾ ਹੀ ਆ ਦੋਸਤੋ ਤਕਰੀਬਨ, ਤੇ ਬਾਕੀ ਫਿਰ ਵੀ ਮਾੜਾ ਮੋਟਾ ਤੁਹਾਨੂੰ ਹੋ ਜੂਗਾ ਮੌਕੇ ਤੇ। ਤੇ ਜਰਸੀ ਆ ਇਹ, ਬਲੈਕ ਜਰਸੀ, ਕਾਲੀ ਜਰਸੀ ਦੇ ਵਿੱਚ ਹੈ ਤੇ ਚੰਗੀ ਹੈਗੀ, ਥਣ ਲੇਵੇ ਦੀ ਸਾਫ਼ ਹੈਗੀ ਤੇ ਬਾਕੀ ਮਗਰ ਵੱਛੀ ਹੈਗੀ। ਜੇ ਪਾਲ ਲਓਗੇ ਦੇ ਨਾਲ ਵੱਛੀ ਵੀ ਛੇਤੀ ਤਿਆਰ ਹੋ ਜੂਗੀ। ਤੇ ਆਪਾਂ ਤੁਹਾਨੂੰ ਤੋਰ ਕੇ ਦਿਖਾਉਂਦੇ ਆ, ਇਹਦਾ ਗੇੜਾ ਕਢਾ ਦੇ। ਮੁੱਲ ਹੈਗਾ ਬਿਆਲੀ ਹਜ਼ਾਰ, ਥੋੜ੍ਹਾ ਘਣਾ ਮੌਕੇ ਤੇ ਮਾਣ ਤਾਣ ਹੋ ਜੂਗਾ। ਜਰਸੀ ਹੈਗੀ ਇਹ, ਪਿਓਰ ਸਮਝ ਲਓ ਜਾਂ ਥੋੜ੍ਹੀ ਘਣੀ ਕ੍ਰੋਸ ਹੋ ਸਕਦੀ ਆ, ਤੇ ਹੈ ਜਰਸੀ ਦੇ ਵਿੱਚ ਹੀ ਪੈਂਦੀ ਆ। ਤੇ ਕੱਦ ਕਾਠ ਵੀ ਠੀਕ ਦੇ ਵਿੱਚ ਆ, ਜਿਸ ਹਿਸਾਬ ਤੇ ਜਰਸੀ ਦਾ ਹੁੰਦਾ ਹੈਗਾ। ਫੇਸ ਕੁਆਲਿਟੀ ਦੇਖ ਸਕਦੇ ਹੋ, ਜਮਾਂ ਜਰਸੀਆਂ ਵਾਲੀ ਹੈਗੀ। ਮੋੜ ਲਾ। ਫੇਸ ਦੀ ਸੋਹਣੀ ਆ, ਦੇਖ ਸਕਦੇ ਹੋ। ਸਰੀਰ ਦਾ ਢਾਂਚਾ ਵੀ ਚੰਗਾ ਗਾ, ਸੋਹਣਾ ਗਾ ਤੇ ਥਣ ਵੀ ਚੰਗੇ ਹੈਗੇ। ਮੁੱਠੀ ਦੀ ਚਵਾਈ ਨੂੰ ਥਣ ਬਹੁਤ ਵਧੀਆ ਰਹਿਣਗੇ, ਕਿਉਂਕਿ ਪਸਮਾ ਕਰਕੇ ਵਧੀਆ ਥਣ ਕੱਢਦੀ ਹੋਊਗੀ ਇਹ।
ਧਾਰ ਬਹੁਤ ਮੋਟੀ ਹੈ।
ਪੂਰੀ ਵਧੀਆ ਧਾਰ ਆ।
ਹਾਂ।
ਠੀਕ ਆ, ਤੇ ਇੱਧਰ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਐਚ ਐਫ। ਐਚ ਐਫ ਦੀ ਇਹਦੀ ਕੀ ਡਿਟੇਲ ਹੈਗੀ ਬਾਈ?
ਹੈਂ?
ਇਹ ਕਿਹੜੇ ਸੂਏ ਸੂਈ ਵੀ ਹੈਗੀ?
ਇਹ ਤੀਜੇ ਸੂਏ ਹੋ, ਤੀਜੇ ਹੋ।
ਤੀਜੇ ਸੂਏ ਹੈਗੀ।
ਹਾਂ।
ਠੀਕ ਹੈ, ਤੇ ਦੁੱਧ ਕਿੰਨਾ ਹੋਊਗਾ?
ਬਸ ਪੰਜ ਕਿਲੋ ਡੰਗ ਦਾ।
ਪੰਜ ਕਿਲੋ ਡੰਗ ਦਾ, ਮਤਲਬ ਕਿ ਦਸ ਲੀਟਰ ਦੁੱਧ ਹੈਗਾ ਗਾ।
ਹਾਂ। ਹਾਂ, ਦਸ ਕਿਲੋ।
ਠੀਕ ਹੈ, ਤੇ ਇਹਦੇ ਟੀਕਾ ਲੱਗਿਆ ਵਾ ਕਿ ਨਹੀਂ?
ਇਹਦੇ ਟੀਕਾ ਭਰਾਇਆ ਕੱਲ।
ਕੱਲ੍ਹ ਭਰਾਇਆ ਹੈਗਾ।
ਹਾਂ।
ਠੀਕ ਹੈ, ਉਹ ਫਿਰ ਗੱਭਣ ਰਹਿਣ ਦਾ ਤਾਂ ਹਜੇ ਫਿਰ ਕੋਈ ਨਹੀਂ, ਆਪਾਂ ਖਾਲੀ ਦੇ ਹਿਸਾਬ ਤੇ ਸੌਦਾ ਕਰਨਾ ਹਨਾ।
ਖਾਲੀ ਹਿਸਾਬ।
ਠੀਕ ਹੈ, ਜੇ ਗੱਭਣ ਰਹਿੰਦੀ ਆ ਉਹ ਅਗਲੇ ਦੀ ਕਿਸਮਤ ਆ ਹਨਾ।
ਹਾਂ, ਟੀਕੇ ਦੋ ਭਰਾ ਤੇ।
ਠੀਕ ਆ, ਤੇ ਟੀਕੇ ਦੋ ਭਰਾਤੇ ਸੀਗੇ।
ਹਾਂ।
ਠੀਕ ਆ, ਊਂ ਐਂ ਤਾਂ ਨਹੀਂ ਪਤਾ ਹੋਣਾ ਵੀ ਕਿਹੜਾ ਭਰਿਆ ਵਾ?
ਨਹੀਂ, ਆਏ ਨਹੀਂ ਪਤਾ।
ਊਂ ਜਾਣੀ ਚੰਗਾ ਹੀ ਭਰਿਆ ਹੋਊ ਹਨਾ।
ਹਾਂ।
ਠੀਕ ਹੈ, ਤੇ ਮੁੱਲ ਆਪਾਂ ਇਹਦਾ ਕਿੰਨਾ ਰੱਖਦੇ ਹਾਂ?
ਇਹਦੇ ਚਾਲੀ ਹਜ਼ਾਰ।
ਇਹਦਾ ਚਾਲੀ ਹਜ਼ਾਰ ਆ।
ਹਾਂ।
ਠੀਕ ਆ, ਮੌਕੇ ਤੇ ਇਹ ਚੋਂ ਹੀ ਮਾੜਾ ਮੋਟਾ ਹੋ ਜੂ ਹਨਾ।
ਚਲੋ ਕਰ ਲਾਂਗੇ।
ਠੀਕ ਹੈ, ਇਹ ਲਓ ਵੀ ਦੋਸਤੋ, ਦਸ ਲੀਟਰ ਤਕਰੀਬਨ ਦੁੱਧ ਹੈਗਾ ਗਾ ਤੇ ਕੱਦ ਕਾਠ ਇਹ ਚੰਗੇ ਦੇ ਵਿੱਚ ਹੈਗੀ। ਤੇ ਇਹਦੇ ਮਗਰ ਬਈ ਬੱਚਾ ਤਾਂ ਨਹੀਂ ਹੈਗਾ?
ਬੱਚਾ ਸੀਗਾ ਦੂਜ, ਬੱਚਾ ਮਰ ਗਿਆ।
ਅੱਛਾ, ਬੱਚਾ ਮਰ ਗਿਆ। ਠੀਕ ਆ, ਤੇ ਊਂ ਕਿਵੇਂ ਆ ਇਹ ਚੋਣ ਚਾਣ ਚ ਠੀਕ ਆ?
ਚੋਣ ਠੀਕ ਹੈ।
ਥਣ ਥੁਣ ਕਿਵੇਂ, ਓਕੇ ਆ?
ਖਾਣ ਨੂੰ ਓਕੇ, ਨਿਆਣਾ ਮੈਂ ਤਾਂ ਪਾਇਆ ਨਹੀਂ।
ਠੀਕ ਆ, ਬਿਨਾਂ ਨਿਆਣੇ ਤੋਂ ਮਿਲ ਪੈਂਦੀ ਆ ਵੀ ਜੇ ਪਾਉਣਾ ਪਾ ਵੀ ਸਕਦਾ ਹਨਾ।
ਹਾਂ।
ਠੀਕ ਆ, ਤੇ ਇਹਦਾ ਵੀ ਮਾਰੇ ਖੋਲ ਕੇ ਗੇੜਾ ਕਢਵਾ ਦੇ। ਲਓ ਜੀ ਦੋਸਤੋ, ਇਹ ਵੀ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆਗੇ। ਡਿਟੇਲ ਤੁਹਾਨੂੰ ਆਪਾਂ ਦੋਵਾਂ ਦੀ ਲਾਈਤੀ ਹੈਗੀ ਤੇ ਇਹ ਕੱਦ ਵੇਲ ਦੇ ਵਿੱਚ ਚੰਗੀ ਹੈਗੀ।
ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹਾਂ ਇੱਕ ਵਾਰੀ, ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਲਿਓ। ਥੋੜ੍ਹੀ ਜਿਹੀ ਲਿੱਸੀ ਜ਼ਰੂਰ ਪੈਂਦੀ ਹੈਗੀ ਤੇ ਬਾਕੀ ਸੇਵਾ ਦੇ ਨਾਲ ਇਹ ਵਧੀਆ ਬਣ ਜਾਣੀ ਹੈਗੀ। ਕਈ ਵਾਰੀ ਡਿਵਰਮਿੰਗ ਕਰਨ ਦੀ ਲੋੜ ਹੁੰਦੀ ਆ, ਤਾਂ ਵੀ ਥੋੜ੍ਹਾ ਜਿਹਾ ਪਸ਼ੂ ਹੋ ਜਾਂਦਾ ਹੈਗਾ। ਤੇ ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਹੈਗੀ। ਸੀਮਨ ਇਹਦੇ ਲੱਗੇ ਨੂੰ ਇੱਕ ਅੱਧਾ ਦਿਨ ਹੀ ਹੋਇਆ ਹੈਗਾ ਤੇ ਗੱਭਣ ਰਹਿ ਵੀ ਸਕਦੀ ਹੈ, ਕਿਸਮਤ ਹੈਗੀ, ਤੇ ਖਾਲੀ ਵੀ ਨਿਕਲ ਸਕਦੀ ਹੈ, ਪਰ ਤੁਸੀਂ ਖਾਲੀ ਦੇ ਹਿਸਾਬ ਤੇ ਹੀ ਸੌਦਾ ਕਰਨਾ ਗਾ। ਤੇ ਰੇਟ ਹੈਗਾ ਇਹਦਾ ਚਾਲੀ ਹਜ਼ਾਰ ਤੇ ਉਹਦਾ ਹੈਗਾ ਬਿਆਲੀ ਹਜ਼ਾਰ। ਦੋਵਾਂ ਦਾ ਆਪਾਂ ਜੇ ਲਾਈਏ ਤਾਂ ਬਿਆਸੀ ਹਜ਼ਾਰ ਬਣਦਾ ਗਾ। ਤੇ ਬਾਕੀ ਕਿਸੇ ਨੇ ਇਕੱਠੀਆਂ ਖਰੀਦਣੀਆਂ ਜਾਂ ਕਿਸੇ ਨੇ ਇਕੱਲੀ ਇਕੱਲੀ ਖਰੀਦਣੀ ਆ, ਤਾਂ ਉਹ ਤੁਸੀਂ ਆ ਕੇ ਆਪਦੀ ਤਸੱਲੀ ਕਰ ਸਕਦੇ ਹੋਗੇ ਤੇ ਆਪਦੀ ਤਸੱਲੀ ਕਰਕੇ ਪੂਰੀ ਫੁੱਲ ਨਿਰਖ ਪਰਖ ਕਰਕੇ ਤੇ ਆਪਦੀ ਜ਼ਿੰਮੇਵਾਰੀ 'ਤੇ ਤੁਸੀਂ ਖਰੀਦ ਸਕਦੇ ਹੋ। ਤੇ ਵੱਛੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਜਰਸੀ, ਵੱਛੀ ਵੀ ਸੋਹਣੀ ਹੈਗੀ, ਜੇ ਸੇਵਾ ਕਰ ਲਊਗਾ ਤਾਂ ਇਹ ਵੀ ਚੰਗੀ ਤਿਆਰ ਹੋ ਜਾਣੀ ਹੈਗੀ ਥੋੜ੍ਹੇ ਟਾਈਮ ਦੇ ਵਿੱਚ ਹੀ। ਤੇ ਬਾਕੀ ਐਚ ਐਫ ਤੁਸੀਂ ਦੁਬਾਰੇ ਦੇਖ ਲਓ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਆਮ ਜਿਵੇਂ ਪਸ਼ੂ ਰੱਖੇ ਹੁੰਦੇ ਘਰ ਦੀ ਲੋੜ ਵਾਸਤੇ, ਇੱਦਾਂ ਹੀ ਪਸ਼ੂ ਰੱਖੇ ਵੇ ਹੈਗੇ। ਤੇ ਇਹ ਦੋਵੇਂ ਪਸ਼ੂ ਵਿਕਾਊ ਕਰੇ ਆ ਤੇ ਬਾਈ ਨੇ ਕੋਈ ਸੱਜਰ ਇਰਾਦਾ ਹੈਗਾ, ਬਾਈ ਕਹਿੰਦਾ ਵੀ ਸੱਜਰ ਕੋਈ ਗਾਂ ਪਾ ਲਾਂਗੇ ਦੁੱਧ ਵਾਲੀ ਦੋਵੇਂ ਵੇਚ ਕੇ, ਤੇ ਤਾਂ ਕਰਕੇ ਇਹ ਵਿਕਾਊ ਕਰਤੀਆਂ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਵੀਡੀਓ 'ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ।